ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi TV USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਹੁਣਾਂ ਦਾ ਇਸ ਪ੍ਰੋਗਰਾਮ ਦੇ ਵਿੱਚ ਖਾਸ ਸਾਥ ਹੁੰਦਾ ਹੈ ਤੇ ਦੇਸ਼ ਵਿਦੇਸ਼ ਨਾਲ ਜੁੜੀਆਂ ਹੋਈਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਦੀ ਤਹਿ ਤੱਕ ਜਾਣ ਦੀ ਪੂਰੀ ਕੋਸ਼ਿਸ਼ ਕਰੀਦੀ ਹੈ। ਸੋ ਲੈਨੇ ਆ ਮਿੰਟੂ ਜੀ ਨੂੰ ਨਾਲ ਤੇ ਫਿਰ ਰੁੱਖ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ ਗੁਰਪ੍ਰੀਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਕਰਦੇ ਚੱਲੀਏ ਅੱਜ ਦੇ ਸਪਾਂਸਰਸ ਦਾ ਧੰਨਵਾਦ। ਖਾਲਸਾ ਇੰਸ਼ੋਰੈਂਸ ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਦਾ ਸੰਪਰਕ ਨੰਬਰ ਹੈ 408 272 2500। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ, ਜੇ ਟਿਰਕਿਆਣਾ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ Yuba City, Baljinder Singh Nijjar Woodland, GN lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਨਵੇਂ ਪੁਰਾਣੇ ਟਾਇਰ ਇਹਨਾਂ ਤੋਂ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੁਣਾਂ ਦਾ ਨੰਬਰ ਹੈ 209 277 0113। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ, ਬਲਦੇਵ ਸਿੰਘ ਕੰਗ ਯੂਬਾ ਸਿਟੀ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਪਾਂਸਰਸ ਦਾ ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਦਾ ਕਰਨ ਦੇ ਲਈ। ਸੋ ਸਭ ਤੋਂ ਪਹਿਲੀ ਖਬਰ ਨੂੰ ਪਾਈਏ ਹੱਥ ਤਾਂ ਉਧਰ ਪਾਕਿਸਤਾਨ ਦੇ ਵੱਲੋਂ ਇਹੋ ਜਿਹਾ ਕਿਹੜਾ ਬਿਆਨ ਆਇਆ ਜੀ ਜਿਸ ਨੇ ਲੋਕਾਂ ਦੇ ਮਨਾਂ ਦੇ ਵਿੱਚ ਧੁੜਕੂ ਵਜਾ ਦਿੱਤਾ ਇੱਕ ਵਾਰ ਮੁੜ ਤੋਂ ਵੀ ਭਾਈ ਕੁਝ ਵੀ ਹੋ ਸਕਦਾ ਹੈ, ਪਾਇਓ ਚਾਨਣਾ।
ਜੀ ਦੇਖੋ ਗੁਰਪ੍ਰੀਤ ਜੀ, ਜਿਹੜਾ ਇਸ ਵੇਲੇ ਦਾ ਕਹਿ ਲਓ ਕਿ ਧੁੜਕੂ ਹੈ ਨਾ, ਉਹ ਸਭ ਨੂੰ ਜੰਗ ਦਾ ਹੀ ਆ। ਆਪਾਂ ਦੇਖਿਆ ਜਦੋਂ ਰਸ਼ੀਆ ਯੂਕਰੇਨ ਦਾ ਵਾਰ ਸ਼ੁਰੂ ਹੋਇਆ ਸੀਗਾ ਤਾਂ ਕਿਸ ਤਰ੍ਹਾਂ ਲੋਕਾਂ ਦੀ ਜੀਭ ਜੁੜ ਗਈ ਸੀਗੀ ਬਈ ਇਹ ਬਣੇਗਾ ਕੀ, ਠੀਕ ਹੈ ਨਾ ਜੀ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਜੰਗ ਦਾ ਅਸਰ ਹੁੰਦਾ ਹੈ। ਤਾਂ ਜਦੋਂ ਦੋ ਦੇਸ਼ ਆਹਮੋ ਸਾਹਮਣੇ ਹੋਣ, ਟਸਲ ਦੇ ਵਿੱਚ ਹੋਣ, ਤਾਂ ਉਦੋਂ ਉਸ ਦੇਸ਼ ਦੇ ਨਾਲ ਜਾਂ ਦੋ ਦੇਸ਼ਾਂ ਦੇ ਜੰਗ ਨਾਲ ਜੁੜੇ ਸਾਰੇ ਹੀ ਲੋਕਾਂ ਦਾ ਕਿਤੇ ਨਾ ਕਿਤੇ ਮਨ ਜਿਹੜਾ ਆ ਨਾ ਉਹ ਧੜਕਦਾ ਹੈ ਕਿ ਕੀ ਹੋਏਗਾ, ਕੀ ਹੋਏਗਾ। ਕਈ ਵਾਰ ਚੀਜ਼ਾਂ ਇਹੋ ਜਿਹੀਆਂ ਆ ਜਾਂਦੀਆਂ ਨੇ। ਫਿਲਹਾਲ ਜੇ ਆਪਾਂ ਦੇਖੀਏ ਤਾਂ ਗੁਰਪ੍ਰੀਤ ਜੀ, ਇੱਕ ਬਿਆਨ ਹੈ ਜਿਹੜਾ ਪਾਕਿਸਤਾਨ ਦੀ ਤਰਫੋਂ ਆਇਆ ਕਿ ਜੰਗਬੰਦੀ ਦਰਅਸਲ ਬਈ 18 ਤਰੀਕ ਤੱਕ ਆ, ਯਾਨੀ 18 ਤਰੀਕ ਨੂੰ ਫਿਰ ਮੁਲਾਕਾਤ ਹੋਏਗੀ। ਹੁਣ ਇੱਕ ਵੈਸੇ ਤੇ ਇੱਕ ਬੇਸਿਕ ਜਿਹੀ ਗੱਲ ਆ ਜੇ ਇਸ ਨੂੰ ਸਮਝਿਆ ਜਾਵੇ ਕਿ ਭਾਈ ਜਿਵੇਂ ਉਹਨਾਂ ਨੇ ਕਿਹਾ, ਇਸ਼ਾਕ ਡਾਰ ਦਾ ਬਿਆਨ ਸੀਗਾ, ਵਿਦੇਸ਼ ਮੰਤਰੀ ਹੈ ਜਿਹੜੇ, ਕਿ ਵਿਆਪਕ ਗੱਲਬਾਤ ਕਰਨੀ ਚਾਹੀਦੀ ਹੈ। ਇੱਕ ਤੇ ਉਹਨਾਂ ਨੇ ਕਿਹਾ ਕਿ ਜਦ ਕਿ ਭਾਰਤ ਨੇ ਸਪਸ਼ਟ ਕੀਤਾ ਹੋਇਆ ਕਿ ਗੱਲਬਾਤ ਸਿਰਫ ਅੱਤਵਾਦ ਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਮੁੱਦੇ ਤੇ ਹੋਵੇਗੀ। ਤੇ ਡਾਰ ਨੇ ਵੀਰਵਾਰ ਨੂੰ ਸੈਨੇਟ ਦੇ ਵਿੱਚ ਕਿਹਾ ਸੀਗਾ ਕਿ ਭਾਰਤ ਨਾਲ ਜੰਗਬੰਦੀ ਦੀ ਜਿਹੜੀ ਮਿਆਦ ਆ ਉਹ 28 ਮਈ ਤੱਕ ਆ, ਨਹੀਂ ਸੌਰੀ 18 ਮਈ ਤੱਕ ਵਧਾਈ ਹੈ ਤੇ ਅੰਤ ਵਿੱਚ ਦੋਵਾਂ ਗੁਆਂਢੀ ਦੇਸ਼ਾਂ ਵਿਚਕਾਰ ਸਮੱਸਿਆਵਾਂ ਨੂੰ ਹੱਲ ਕਰਨ ਲਈ ਇੱਕ ਰਾਜਨੀਤਿਕ ਗੱਲਬਾਤ ਕਰਨੀ ਪਵੇਗੀ। ਦੋ ਗੱਲਾਂ ਨੇ ਇਹਦੇ 'ਚ।
ਕਿ ਇੱਕ ਉਹ ਵਿਆਪਕ ਡਾਇਲੋਗ ਦੀ ਵਕਾਲਤ ਕਰਦੇ ਆ ਤੇ ਦੂਜੀ ਜੰਗਬੰਦੀ ਦੀ ਮਿਆਦ ਜਿਹੜੀ ਹੈ ਨਾ, ਉਹ ਦੱਸਦੇ ਆ ਕਿ 18 ਮਈ ਤੱਕ ਆ। ਪਰ ਜੇ ਆਪਾਂ ਇਸ ਬਿਆਨ ਨੂੰ ਥੋੜਾ ਜਿਹਾ ਅੱਗੇ ਵੇਖੀਏ ਤੇ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਅਤੇ ਭਾਰਤ ਦੇ ਜਿਹੜੇ Director General of Military Operation ਯਾਨੀ DGMO ਆ, 18 ਮਈ ਨੂੰ ਦੁਬਾਰਾ ਸੰਪਰਕ ਚ ਹੋਣਗੇ। ਸੋ ਗੱਲ ਡਰਨ ਦੀ ਵੈਸੇ ਹੈ ਨਹੀਂ ਹੈ ਇੱਕ ਤਰ੍ਹਾਂ ਨਾਲ, ਕਿਉਂਕਿ ਦੇਖੋ ਮੀਡੀਆ ਜਿਹੜਾ ਹੈ ਨਾ, ਕਈ ਵਾਰ ਵਿਆਖਿਆ ਮੇਰੇ ਖਿਆਲ ਦੇ ਨਾਲ ਗੁਰਪ੍ਰੀਤ ਜੀ ਇਸ ਤਰ੍ਹਾਂ ਕਰਦਾ ਹੈ ਕਿ ਜਨਤਾ ਉਲਝ ਜਾਂਦੀ ਆ। ਹੁਣ ਇਹਨਾਂ ਨੇ ਮੀਡੀਆ ਵਾਲਿਆਂ ਨੇ ਕਿਹਾ ਕਿ ਮਿਆਦ 18 ਤੱਕ ਹੈ ਜੀ, ਫਲਾਂ ਫਲਾਂ, ਪਰ ਦੂਸਰਾ ਵਾਕ ਜੇਕਰ ਆਪਾਂ ਚੰਗੀ ਤਰ੍ਹਾਂ ਉਹਦੀ ਪੜਚੋਲ ਕਰੀਏ, ਉਹਦੀ ਵਿਆਖਿਆ ਕਰੀਏ, ਤਾਂ ਮਤਲਬ ਕੀ ਨਿਕਲਦਾ ਕਿ DGMO ਦੁਬਾਰਾ 18 ਮਈ ਨੂੰ ਜੁੜਨਗੇ। ਮਤਲਬ ਕਿ ਜੇ ਜੁੜਨਗੇ ਗੱਲਬਾਤ ਹੋਰ ਹੋਏਗੀ। ਇਹ ਥੋੜੀ ਹੈ ਕਿ ਦੋਨੇ ਜੰਗ ਲਈ ਜੁੜਨਗੇ ਕਿ ਆਜੋ ਜੰਗ ਕਰੀਏ ਜੀ, ਆਜੋ ਜੰਗ ਜੰਗ ਖੇਡੀਏ। ਇਹ ਕੋਈ ਛੇਤਰ ਕਿੱਲਾ ਵੀ ਦੱਸੋ ਵੀ ਆਜੋ ਖੇਡੀਏ ਇਕੱਠੇ ਹੋ ਕੇ। ਸੋ ਇਸ ਕਰਕੇ ਮੀਡੀਆ ਬਹੁਤ ਘਟੀਆ ਰੋਲ। ਮੈਂ ਸਮਝਦਾ ਗੁਰਪ੍ਰੀਤ ਜੀ, ਇਸ ਦੇਸ਼ ਦੀ ਬਦਕਿਸਮਤੀ ਆ ਕਿ ਸੰਦ ਨੂੰ ਸੰਦ ਟੱਕਰਿਆ, ਯੁੱਗ ਨੂੰ ਯੁੱਗ ਟੱਕਰਿਆ। ਜਿਸ ਤਰ੍ਹਾਂ ਮੀਡੀਆ ਨੇ ਝੂਠ ਫੈਲਾਇਆ, ਪੂਰੀ ਦੁਨੀਆ 'ਚ ਸਾਡਾ ਨੱਕ ਕਟਵਾਇਆ ਕਿ ਇਸਲਾਮਾਬਾਦ ਤੇ ਫੌਜ ਕਾਬਜ ਹੋ ਗਈ ਹੈ ਜੀ, ਕਰਾਚੀ ਬੰਦਰਗਾਹ ਤਬਾਹ ਹੋ ਗਈ ਹੈ ਜੀ, ਲਾਹੌਰ ਤੇ ਕਬਜ਼ਾ ਹੋ ਗਿਆ, ਜਦ ਕਿ ਸਾਡੀ ਮਿਲਟਰੀ ਨੇ ਸਾਫ਼ ਕੀਤਾ ਸੀਗਾ ਕਿ ਉਹਨਾਂ ਦੀ ਟੈਰੀਟਰੀ 'ਚ ਮਿਲਟਰੀ ਫਿਜ਼ੀਕਲੀ ਦਾਖਲ ਨਹੀਂ ਹੋਈ। ਤਾਂ ਮਤਲਬ ਕਿ ਤੁਸੀਂ ਦੇਖੋ ਕਿ ਜੋ ਮਿਲਟਰੀ ਨੇ ਸ਼ੁਰੂ 'ਚ ਡਾਇਰੈਕਸ਼ਨਸ ਦਿੱਤੀਆਂ, ਭਾਰਤ ਸਰਕਾਰ ਨੇ ਡਾਇਰੈਕਸ਼ਨਸ ਦਿੱਤੀਆਂ, ਇਹ ਬਿਲਕੁਲ ਉਹਦੇ ਤੋਂ ਉਲਟਿਆ। ਕਿਉਂਕਿ ਇਹਨਾਂ ਦਾਅਵਿਆਂ ਦੀ ਤੁਸੀਂ ਮੈਨੂੰ ਦੱਸ ਦਿਓ ਕਿ ਕਿੰਨੀਆਂ ਮਿਲਟਰੀ ਦੀਆਂ ਪ੍ਰੈਸ ਕਾਨਫਰੰਸਾਂ ਹੋਈਆਂ, ਕਿਤੇ ਪੁਸ਼ਟੀ ਹੋਈ ਆ? ਇਹਨਾਂ ਤੇ ਤਾਂ ਕਾਰਵਾਈ ਹੋਣੀ ਚਾਹੀਦੀ ਸੀ। ਅੱਜ ਵੀ ਜੇ ਤੁਸੀਂ ਦੇਖੋਗੇ ਹੁਣ ਡੋਨਲਡ ਟਰੰਪ ਦਾ ਬਿਆਨ, ਡੋਨਲਡ ਟਰੰਪ ਦੇ ਬਿਆਨ ਦੀ ਵੀ ਵਿਆਖਿਆ ਜੇ ਤੁਸੀਂ ਚੰਗੀ ਤਰ੍ਹਾਂ ਕਰੋਗੇ ਤਾਂ ਡੋਨਲਡ ਟਰੰਪ ਘੁਮਾ ਕੇ ਗੱਲ ਤਾਂ ਉਹੀ ਕਰ ਰਿਹਾ। ਉਹ ਕਹਿੰਦਾ ਜੀ ਸੀਜ਼ ਫਾਇਰ ਮੈਂ ਨਹੀਂ ਕਰਵਾਇਆ, ਪਰ ਮਾਮਲਾ ਸੈਟਲ ਕਰਵਾਉਣ ਦੇ ਵਿੱਚ ਮੇਰਾ ਯੋਗਦਾਨ ਹੈ। ਤਾਂ ਲਓ ਦੱਸੋ, ਮਰਿਆ ਨਹੀਂ ਆਕੜਿਆ, ਗੱਲ ਤੇ ਇੱਕੋ ਜਿਹੀ ਹੈ। ਤਾਂ ਹੁਣ ਮੀਡੀਆ ਨੂੰ ਤੇ ਸਵਾਲ ਇੱਥੋਂ ਦੀ ਸਰਕਾਰ ਨੂੰ ਕਰਨਾ ਚਾਹੀਦਾ ਕਿ ਕੀ ਭੂਮਿਕਾ ਅਮਰੀਕਾ ਦੀ ਸੀ,
ਜੀ ਜੀ ਹੂੰ
ਤੇ ਜੇ ਸੀ ਤਾਂ ਅਗਲਾ ਸਵਾਲ ਬਣਦਾ, ਜੇ ਨਹੀਂ ਸੀ ਤਾਂ ਅਗਲਾ ਸਵਾਲ ਬਣਦਾ। ਪਰ ਇੱਥੇ ਤੁਹਾਨੂੰ ਪਤਾ ਹੀ ਆ, ਖੰਭਾਂ ਦੀਆਂ ਡਾਰਾਂ ਬਣਾਉਣ 'ਚ ਮੀਡੀਆ ਜਾਂ ਨਫ਼ਰਤ ਵਧਾਉਣ 'ਚ ਮੀਡੀਆ ਬਹੁਤ ਯੋਗਦਾਨ ਪਾਉਂਦਾ। ਸੋ ਗੱਲ ਇਹ ਆ ਕਿ ਡਰਨ ਦੀ ਕੋਈ ਲੋੜ ਨਹੀਂ। ਮੇਰੇ ਖਿਆਲ ਦੇ ਨਾਲ ਜੇ ਕੋਈ ਬਹੁਤਾ ਵੱਡਾ ਐਕਸਟਰੀਮ ਦੋਨਾਂ ਚੋਂ ਕਿਸੇ ਨੇ ਕਦਮ ਨਾ ਚੁੱਕਿਆ ਤੇ ਮੈਨੂੰ ਲੱਗਦਾ ਇਹੋ ਜਿਹੀ ਨੌਬਤ ਨਹੀਂ ਆਏਗੀ। ਹੌਲੀ ਹੌਲੀ ਹੋ ਸਕਦਾ ਕਿ ਇੰਡਸ ਵਾਟਰ ਟ੍ਰੀਟੀ ਤੇ ਵੀ ਹੋ ਸਕਦਾ ਕਿ ਦੁਬਾਰਾ ਗੱਲਬਾਤ ਸ਼ੁਰੂ ਹੋ ਜਾਵੇ।
ਜੀ।
ਜੀ।
ਸੋ ਜਿਵੇਂ ਆਪਾਂ ਅਗਲੀ ਖਬਰ ਤੇ ਜੇਕਰ ਚੱਲੀਏ ਤਾਂ ਉੱਧਰ ਕੇਜਰੀਵਾਲ ਸਾਹਿਬ ਅੱਜ ਪੰਜਾਬ ਦੇ ਜਹਾਜ਼ ਨੂੰ ਟੈਕਸੀ ਬਣਾਈ ਫਿਰਦੇ ਸੀ। ਪਹਿਲਾਂ ਨਵਾਂ ਸ਼ਹਿਰ ਤੇ ਫਿਰ ਜਲੰਧਰ ਦੇ ਵਿੱਚ ਉਹਨਾਂ ਨੇ ਨਸ਼ਾ ਮੁਕਤੀ ਦਾ ਜਿਹੜਾ ਸ਼ੁਰੂ ਕੀਤੀ ਹੋਈ ਹੈ ਮੁਹਿੰਮ, ਉਹਦੇ ਤਹਿਤ ਗੱਲਬਾਤ ਕਰ ਰਹੇ ਸੀ ਤੇ ਕਹਿੰਦੇ ਵੀ ਸਾਡਾ ਕੋਈ ਵੀ ਮੰਤਰੀ ਨਸ਼ਾ ਨਹੀਂ ਕਰਦਾ ਜੀ, ਇਹ ਦਾਅਵਾ ਕਰ ਰਹੇ ਨੇ ਕੇਜਰੀਵਾਲ ਸਾਹਿਬ।
ਦੇਖੋ ਗੁਰਪ੍ਰੀਤ ਜੀ, ਇਹ ਤੇ ਹੁਣ ਤੁਹਾਡੇ ਵਰਗੇ ਪੱਤਰਕਾਰ ਹੀ ਪੁੱਛ ਸਕਦੇ ਆ ਕਿ ਕੀ ਤੁਸੀਂ ਸ਼ਰਾਬ ਨੂੰ ਨਸ਼ਾ ਮੰਨਦੇ ਜੇ ਕਿ ਨਹੀਂ, ਠੀਕ ਹੈ ਨਾ? ਤੇ ਸ਼ਰਾਬ ਦੇ ਕਾਰਿਆਂ ਲਈ ਇਹਨਾਂ ਦੇ ਇੱਕ ਨੇਤਾ ਦੀ ਤੇ ਤੁਹਾਨੂੰ ਪਤਾ ਹੀ ਹੈ ਕਿ ਪੂਰੀ ਕਿਤਾਬ ਲਿਖੀ ਜਾ ਸਕਦੀ ਹੈ, ਠੀਕ ਹੈ ਨਾ ਜੀ।
ਜੀ
ਸੌਆਂ ਤੱਕ ਪਬਲਿਕਲੀ ਚੁੱਕਣੀਆਂ ਪਈਆਂ ਤੇ ਬਾਅਦ ਦੇ ਵਿੱਚ ਫੇਰ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਦੀਆਂ ਵੀਡੀਓ ਤੇ ਜਰਮਨ ਦੀਆਂ ਕਿਆ ਕਿਆ ਖਬਰਾਂ ਆਈਆਂ ਨੇ, ਠੀਕ ਹੈ ਨਾ ਜੀ।
ਜੀ
ਸੋ ਜਿਹੜਾ ਲੀਡ ਕਰਦਾ ਪੰਜਾਬ 'ਚ, ਪੰਜਾਬ ਨੂੰ, ਤਾਂ ਗੱਲ ਇਹ ਆ ਕਿ ਬਾਕੀ ਜਿਹੜੇ ਇਹ ਕਹਿ ਰਹੇ ਆ, ਦਾਅਵਾ ਕਰ ਰਹੇ, ਤੇ ਖੁਦ ਲਿਕਰ ਪਾਲਿਸੀ ਦੇ ਵਿੱਚ ਯਾਨੀ ਸ਼ਰਾਬ ਵਾਲੇ ਕੇਸ ਦੇ ਵਿੱਚ ਜੇਲ੍ਹ ਦੀ ਹਵਾ ਖਾ ਕੇ ਆਏ ਨੇ। ਪਹਿਲਾਂ ਤੇ ਇਹ ਤੈਅ ਕਰਨਾ ਪਊ ਕਿ ਸ਼ਰਾਬ ਨੂੰ ਨਸ਼ਾ ਮੰਨਦੇ ਜੇ ਕਿ ਨਹੀਂ ਮੰਨਦੇ, ਤੇ ਦੂਜੀ ਗੱਲ ਹੈ ਕਿ ਕਿਸ ਆਧਾਰ ਤੇ ਕਹਿ ਰਹੇ ਹੋ।
ਜੀ
ਵੈਸੇ ਤੇ ਸ਼ਰਾਬ ਵਾਲੇ ਮਾਮਲੇ ਦੇ ਵਿੱਚ ਇਹਨਾਂ ਦਾ ਇੱਕ ਐਮਐਲਏ ਜਦੋਂ ਕੈਨੇਡਾ ਜਾਂਦਾ ਹੈ ਤੇ ਸਪੈਸ਼ਲ ਗਲਾਸਾਂ 'ਚ ਪਾ ਕੇ ਫੋਟੋ ਸੈਸ਼ਨ ਕਰਵਾਉਂਦਾ, ਉਹਦੀ ਵਾਲ ਤੇ ਜਾ ਕੇ ਅੱਜ ਵੀ ਸ਼ਾਇਦ ਤੁਸੀਂ ਫੋਟੋਆਂ ਵੇਖ ਪਾਓਗੇ।
ਜੀ।
ਤੇ ਦੂਜੀ ਗੱਲ ਇਹ ਆ ਕਿ ਕਿਸ ਆਧਾਰ ਤੇ ਕਿਹਾ ਜਾ ਰਿਹਾ ਕਿ ਇਹਨਾਂ ਨੇ ਮਤਲਬ ਕਿ ਸਮੁੱਚਾ ਜੋ ਕੈਬਨਿਟ ਆ ਉਹਨਾਂ ਦੀ ਡੋਪ ਟੈਸਟ ਰਿਪੋਰਟ ਹਾਸਲ ਕੀਤੀ ਹੈ। ਤਾਂ ਗੱਲ ਇਹ ਆ ਕਿ ਚਲੋ ਮੰਨ ਲਓ ਕੋਈ ਨਹੀਂ ਵੀ ਕਰਦਾ, let's suppose ਆਪਾਂ ਇਹ ਗੱਲ ਮੰਨ ਲੈਂਦੇ ਆ ਕਿ ਇਹਨਾਂ ਦਾ ਮੰਤਰੀ ਕੋਈ ਨਸ਼ਾ ਨਹੀਂ ਕਰਦਾ, ਤਾਂ ਤੁਸੀਂ ਮੈਨੂੰ ਦੱਸੋ ਕਿ ਇਹਦੇ ਨਾਲ ਪੰਜਾਬ ਦੀ ਇਕਨੋਮੀ ਨੂੰ ਕੀ ਫਰਕ ਪੈ ਜਾਊਗਾ, ਪੰਜਾਬ ਦੇ ਡਰੱਗ ਦੇ ਮੁੱਦੇ ਤੇ ਕੀ ਫਰਕ ਪੈ ਜਾਊਗਾ?
ਜੀ ਹੂੰ ਜੀ ਜੀ
ਸਮਝ ਨਹੀਂ ਆਉਂਦੀ। ਤੇ ਇਹ ਕਹਿੰਦੇ ਆ ਕਿ ਬਈ ਗੱਲ ਇਹ ਆ ਕਿ ਨਸ਼ਾ ਜਿਹੜਾ ਹੈ ਨਾ, ਮੇਰਾ ਦਿਲ ਤਾਂ ਖੁਸ਼ ਹੋ ਗਿਆ ਅੱਜ ਕਿ ਬੀਜ ਤਾਂ ਅਜੇ ਨਹੀਂ ਮਰਿਆ, ਪਰ ਲਗਭਗ ਕਹਿੰਦੇ ਕਿ ਨਸ਼ਾ ਖਤਮ ਹੋ ਗਿਆ।
ਜੀ
ਹੁਣ ਅਸੀਂ ਇਸ ਨੂੰ ਮਤਲਬ ਕਿ ਬੀਜ ਦੇ ਤੌਰ ਤੇ ਵੀ ਖਤਮ ਕਰ ਦੇਣਾ। ਤੇ ਕਹਿੰਦੇ 10 ਸਾਲਾਂ ਤੋਂ ਪੰਜਾਬ ਅੰਦਰ ਪ੍ਰਚਾਰ ਕਰਨ ਜਾਂ ਹੋਰ ਕੰਮਾਂ ਲਈ ਆਉਣਾ ਜਾਣਾ ਲੱਗਾ ਰਿਹਾ, ਪੂਰੇ ਦੇਸ਼ 'ਚ ਪੰਜਾਬ 'ਚ ਸਭ ਤੋਂ ਜ਼ਿਆਦਾ ਨਸ਼ਾ ਆਇਆ।
ਹੂੰ
ਅਤੇ ਇਹ ਕਿੱਥੋਂ ਆਇਆ?
ਜੀ
ਇੱਕ ਸਮਾਂ ਸੀ ਜਦੋਂ ਪੰਜਾਬ ਸੋਨੇ ਦੀ ਚਿੜੀ ਕਹਾਉਂਦਾ ਸੀ, ਪਰ ਹੁਣ 16ਵੇਂ 17ਵੇਂ ਨੰਬਰ ਤੇ ਪਹੁੰਚ ਗਿਆ, ਕਿਉਂਕਿ ਉਸ ਸਮੇਂ ਦੀਆਂ ਸਰਕਾਰਾਂ ਨੇ ਨਸ਼ੇ ਵੱਲ ਕੋਈ ਧਿਆਨ ਨਹੀਂ ਦਿੱਤਾ।
ਜੀ
ਪੁਰਾਣੀਆਂ ਸਰਕਾਰਾਂ ਦੇ ਮੰਤਰੀ ਖੁਦ ਨਸ਼ੇ ਦੇ ਤਸਕਰ ਸਨ ਅਤੇ ਜਿਹੜੀਆਂ ਸਰਕਾਰਾਂ ਨਸ਼ਾ ਵੇਚਦੀਆਂ ਹਨ ਉਹ ਲੋਕਾਂ ਨੂੰ ਨਸ਼ਿਆਂ ਤੋਂ ਬਾਹਰ ਨਹੀਂ ਕੱਢ ਸਕਦੀਆਂ। ਅੱਜ ਪੰਜਾਬ 'ਚ ਇੱਕ ਇਮਾਨਦਾਰ ਪਾਰਟੀ ਦੀ ਸਰਕਾਰ ਆਈ ਹੈ, ਸਾਡਾ ਕੋਈ ਮੰਤਰੀ ਨਸ਼ਾ ਨਹੀਂ ਕਰਦਾ। ਵੇਖੋ, ਇਹਨਾਂ ਨੇ ਜਿਸ ਮੰਤਰੀ ਵੱਲ ਇਸ਼ਾਰਾ ਕੀਤਾ ਆ ਉਸ ਮੰਤਰੀ ਤੋਂ ਖੁਦ ਮਾਫੀ ਮੰਗੀ ਹੈ, ਤੁਹਾਨੂੰ ਪਤਾ ਹੀ ਆ, ਮਜੀਠੀਏ ਤੋਂ। ਅੱਜ ਤੁਸੀਂ ਵੇਖ ਲਓ ਕਿ ਸੂਬਾ ਜਿੱਤਿਆ ਇਹਨਾਂ ਨੇ 92 ਐਮਐਲਏ ਤੇ ਮਜੀਠੀਏ ਦਾ ਨਾਂ ਲੈਣ ਦੀ ਜ਼ਰੂਰਤ ਨਹੀਂ ਹੈਗੀ।
ਜੀ ਜੀ
ਤੇ ਜਿੱਥੇ ਕਹਿੰਦੇ ਸੀ ਕਿ ਮਜੀਠੀਆ ਕੋ ਮੈਂ ਇਤਨੀ ਤਾਰੀਖ ਕੋ ਅੰਦਰ ਦੇ ਦੂੰਗਾ, ਫਲਾਂ ਕਰ ਦੂੰਗਾ, ਉਹ ਕਰ ਦੂੰਗਾ, ਇੰਨਾ ਫਰਕ ਆ।
ਹੂੰ
ਤਾਂ ਗੱਲ ਇਹ ਆ ਕਿ ਹੁਣ ਅਡਾਨੀ ਅੰਬਾਨੀ ਦਾ ਨਾਂ ਵੀ ਨਹੀਂ ਲੈਂਦੇ, ਹੁਣ ਤੇ ਸਿੱਧੇ ਤੌਰ ਤੇ ਕਈ ਵਾਰ ਮੋਦੀ ਦਾ ਨਾਂ ਵੀ ਨਹੀਂ ਲੈਂਦੇ, ਸਿਆਣੇ ਹੋ ਗਏ ਨੇ। ਗੱਲ ਇਹ ਆ ਕਿ ਤੁਸੀਂ ਆਪਣਾ ਕੰਮ ਕਰੋ, ਰਿਜ਼ਲਟ ਦੇਵੋ, ਮੰਤਰੀ ਕਰਦੇ ਆ ਨਹੀਂ ਕਰਦੇ ਕਿਸੇ ਨੇ ਕੀ ਲੈਣਾ।
ਜੀ।
ਤੁਸੀਂ ਇਸ ਗੱਲ ਵੱਲ ਧਿਆਨ ਦੇਵੋ ਕਿ ਤੁਸੀਂ ਕਹਿੰਦੇ ਹੋ ਕਿ ਬਈ ਪੰਜਾਬ 16ਵੇਂ ਜਾਂ 17ਵੇਂ ਨੰਬਰ ਤੇ ਆ ਗਿਆ, ਤੇ ਇਹਦਾ ਮਤਲਬ ਹੈ ਕਿ ਇਸ ਲਿਸਟ ਦੇ ਵਿੱਚ ਹੁਣ ਤੁਹਾਡਾ ਵੀ ਨਾਂ ਹੋਏਗਾ। ਜੇ ਹਾਸ਼ੀਏ ਵੱਲ ਜਾ ਰਿਹਾ ਪੰਜਾਬ ਤਾਂ 3 ਸਾਲ ਤੇ ਤੁਸੀਂ ਵੀ ਰਾਜ ਕਰ ਲਿਆ, 3 ਸਾਲ ਤੋਂ ਉੱਤੇ ਹੀ ਹੋ ਗਏ ਹੁਣ ਤੇ। 3 ਸਾਲ ਤੋਂ ਜੇ ਆਪਾਂ ਦੇਖੀਏ ਤੇ 2 ਮਹੀਨੇ ਲਗਭਗ ਉੱਤੇ ਹੀ ਹੋ ਗਏ ਆ, ਤਾਂ ਹੁਣ ਤੇ ਤੁਸੀਂ ਵੀ ਉਹਦੇ ਫਿਰ ਹਿੱਸੇਦਾਰ ਹੋ ਗਏ।
ਜੀ ਜੀ
ਜਿਵੇਂ ਜਿਵੇਂ ਹੁਣ ਤੁਸੀਂ ਆ ਦੇਖੋ ਨਾ ਖੇਲੋ ਇੰਡੀਆ 'ਚ ਕੀ ਹਾਲ ਹੋਇਆ, ਤਾਂ ਉਹਦੇ ਵਾਸਤੇ ਵੀ ਤਾਂ ਤੁਸੀਂ ਜ਼ਿੰਮੇਵਾਰ ਹੋ। ਇਸ ਵਾਸਤੇ ਕੇਜਰੀਵਾਲ ਸਾਹਿਬ ਨੂੰ ਇਹ ਫਜ਼ੂਲ ਗੱਲਾਂ ਕਰਨ ਦੀ ਥਾਂ ਤੇ ਇਹ ਦੱਸਣਾ ਚਾਹੀਦਾ ਕਿ ਤੁਸੀਂ ਕੀ ਸੁਧਾਰ ਕੀਤਾ।
ਜੀ
ਨਸ਼ੇ ਦੀ ਜਿੱਥੋਂ ਤੱਕ ਗੱਲ ਕਹਿੰਦੇ, 85 ਕਿਲੋ ਹੈਰੋਇਨ ਤੇ ਰਾਤੀ ਫੜੀ ਗਈ ਆ, 85 ਕਿਲੋ ਹੈਰੋਇਨ ਰਾਤੀ ਫੜੀ ਗਈ ਆ।
ਜੀ
ਸ਼ਰਾਬ ਦੇ ਨਾਲ ਤੁਹਾਡੇ ਇੱਥੇ ਬੰਦੇ ਮਰਨ ਡਏ, ਜ਼ਹਿਰੀਲੀ ਸ਼ਰਾਬ ਵਿਕਣ ਡਈ ਆ। ਉਸੇ ਹਲਕੇ ਚੋਂ ਗੁਰਪ੍ਰੀਤ ਜੀ, ਜਿੱਥੇ ਬੰਦੇ ਮਰੇ ਉਸੇ ਹਲਕੇ ਚੋਂ ਵੀਡੀਓਜ਼ ਆ ਰਹੀਆਂ ਨੇ ਕਿ ਚਿੱਟੀ ਫੇਰ ਵਿਕ ਰਹੀ ਆ ਸ਼ਰਾਬ। ਪਹਿਲਾਂ ਚਿੱਟੇ ਨੇ ਮਾਰਿਆ, ਹੁਣ ਚਿੱਟੀ ਮਾਰ ਰਹੀ ਆ।
ਜੀ
ਸੋ ਗੱਲਾਂ ਏਦਾਂ ਇੱਧਰ ਘੁਮਾਉਣ ਦਾ ਕੋਈ ਫਾਇਦਾ ਨਹੀਂ ਹੈ, ਤੁਸੀਂ ਆਪਣਾ ਵਰਕ ਕਰੋ।
ਹੂੰ
ਹਾਂ, ਇਹ ਦੱਸੋ ਕਿ ਨਸ਼ਾ ਜਿਹੜਾ ਹੈ ਕਦੋਂ ਖਤਮ ਹੋਏਗਾ, ਕਿਉਂਕਿ ਤੁਸੀਂ 30 31 ਮਈ ਦਾ ਕਿਹਾ ਸੀਗਾ ਕਿ ਉਦੋਂ ਅਸੀਂ ਰਿਵਿਊ ਕਰਾਂਗੇ ਜੀ, ਫਲਾਂ ਕਰਾਂਗੇ, ਢਮਕਾਂ ਕਰਾਂਗੇ। ਉਹ ਕਿਸ ਆਧਾਰ ਤੇ ਤੁਸੀਂ ਸਾਨੂੰ ਦੱਸੋਗੇ ਕਿ ਕਿੰਨਾ ਘਟਿਆ ਕਿੰਨਾ ਵਧਿਆ? ਤਾਂ ਬਾਕੀ ਇਹਨਾਂ ਦੇ ਮੰਤਰੀ ਨਸ਼ਾ ਨਹੀਂ ਕਰਦੇ, ਚਲੋ ਵਧੀਆ, ਮੁਬਾਰਕ ਆ।
ਜੀ।
ਤੇ ਮੇਰੇ ਖਿਆਲ ਦੇ ਨਾਲ ਸਾਰਿਆਂ ਦੇ ਜਿੰਨੇ ਵੀ ਹੈਗੇ ਆ, ਇਹਨਾਂ ਦਾ ਡੋਪ ਟੈਸਟ ਤੁਸੀਂ ਲਾਜ਼ਮੀ ਕਰ ਦਿਓ ਉੱਥੇ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ, ਜਿੰਨੇ ਦੂਜੇ ਆ ਉਹ ਵੀ ਕਰ ਦਿਓ, ਵਿਧਾਨ ਸਭਾ ਦੇ ਵਿੱਚ ਕੋਈ ਕਾਨੂੰਨ ਬਣਾ ਦਿਓ ਲਿਆ ਕੇ, ਤਾਂ ਸਾਰੇ ਹੀ ਜਿਹੜੇ ਆ ਉਹ ਡੋਪ ਟੈਸਟ ਦੇ ਵਿੱਚੋਂ ਗੁਜ਼ਰਨ, ਆਪੇ ਪਤਾ ਲੱਗ ਜਾਇਆ ਕਰੇਗਾ ਕਿ ਸਰਕਾਰੀ ਖਜ਼ਾਨੇ ਚੋਂ ਜਿਹੜਾ ਤਨਖਾਹ ਲੈਂਦਾ ਕੀ ਉਹ ਕਰਦਾ ਕਿ ਨਹੀਂ ਕਰਦਾ।
ਰੁੱਖ ਆਪਾਂ ਅਗਲੀ ਖਬਰ ਦਾ ਕਰੀਏ ਤਾਂ MP Aujla ਹੁਣੀ ਸ਼ਰਾਬ ਸਸਤੀ ਕਰਨ ਦੀ ਮੰਗ ਕੀਤੀ ਹੈ ਜੀ। ਇਹ ਘਟਨਾ ਵਾਪਰਨ ਤੋਂ ਬਾਅਦ ਦੀ ਮੰਗ ਹੈ ਇਹਨਾਂ ਦੀ ਜਾਂ ਪਹਿਲਾਂ ਵੀ ਕਦੀ ਇਦਾਂ ਦੀ ਗੱਲ ਇਹਨਾਂ ਨੇ ਆਖੀ ਹੈ?
ਤੇ ਭੁੱਕੀ ਭਾਕੀ ਦੇ ਠੇਕਿਆਂ ਬਾਰੇ ਤੇ ਚਰਚਾ ਚੱਲਦੀ ਆ, ਪਰ ਹੁਣ ਜ਼ਰੂਰਤ ਇੱਥੋਂ ਤੱਕ ਆ ਗਈ ਕਿ ਇੱਕ ਮੈਂਬਰ ਪਾਰਲੀਮੈਂਟ ਤੇ ਤੁਹਾਨੂੰ ਪਤਾ ਜਿਹੜਾ ਔਜਲਾ ਸਾਹਿਬ ਦਾ ਕੰਮ ਕਰਨ ਦਾ ਅੰਦਾਜ਼ ਹੈ ਬੜਾ ਪਿਆਰਾ ਹੈ, ਬਹੁਤਾ ਜ਼ਿਆਦਾ ਕਿਤੇ ਐਕਸਟ੍ਰੀਮ ਲੈਵਲ ਤੇ ਜਾ ਕੇ ਬੋਲਦੇ ਨਹੀਂ, ਕਿਸੇ ਦੇ ਨਾਲ ਕੋਈ ਕੰਟਰੋਵਰਸੀ ਜ਼ਿਆਦਾ ਰਹਿੰਦੀ ਨਹੀਂ ਹੈ, ਇਲਾਕੇ 'ਚ ਰਸੂਖ ਅੱਛਾ।
ਜੀ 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 ਜੀ
ਇਹਨਾਂ ਨੇ ਬਕਾਇਦਾ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਦੇ ਵਿੱਚ ਕਿਹਾ ਕਿ ਦੇਖੋ ਸ਼ਰਾਬ ਸਾਨੂੰ ਸਸਤੀ ਕਰਨੀ ਚਾਹੀਦੀ ਹੈ।
ਜੀ
ਉਹ ਕਹਿੰਦੇ ਕਿ 27 ਮੌਤਾਂ ਦੇ ਜ਼ਿੰਮੇਵਾਰ ਜਿਹੜੇ ਆ ਸੀਐਮ ਮਾਨ ਆ ਤੇ ਰੈਵਨਿਊ ਜਿਹੜਾ ਹੈ ਉਹ ਲਾਸ਼ਾਂ ਤੋਂ ਪੂਰਾ ਨਾ ਕਰੋ। ਮਤਲਬ ਸਾਫ਼ ਆ, ਉਹਨਾਂ ਦੇ ਕਹਿਣਾ ਹੈ ਕਿ ਭਗਵੰਤ ਮਾਨ ਇਹਦੇ ਵਾਸਤੇ ਜ਼ਿੰਮੇਵਾਰ ਆ।
ਜੀ
ਤੇ ਦੂਜੀ ਗੱਲ ਇਹ ਆ ਕਿ ਪਿੰਡਾਂ ਦੇ ਵਿੱਚ ਸ਼ਰਾਬ ਸਸਤੀ ਕਰਨੀ ਚਾਹੀਦੀ ਆ।
ਜੀ।
ਉਹਨਾਂ ਦਾ ਕਹਿਣਾ ਸੀਗਾ ਕਿ ਨਕਲੀ ਸ਼ਰਾਬ ਦਾ ਧੰਦਾ ਤਦੇ ਹੀ ਰੁਕੇਗਾ ਜਦੋਂ ਸਰਕਾਰ ਆਪਣੀ ਜਿਹੜੀ ਸਸਤੀ ਸ਼ਰਾਬ ਹੈ ਉਹ ਠੇਕਿਆਂ ਤੇ ਮੁਹੱਈਆ ਕਰਵਾਏਗੀ। ਉਹ ਕਹਿੰਦੇ ਕਿ ਸਰਕਾਰ ਦੀ ਪਾਲਿਸੀ ਦੇ ਤਕਰੀਬਨ 11,000 ਕਰੋੜ ਰੁਪਏ ਇਕੱਠਿਆਂ ਕਰਨ ਵਾਸਤੇ ਬਈ ਇਹ ਲਾਸ਼ਾਂ ਤੋਂ ਜਿਹੜਾ ਨਾ ਰੈਵਨਿਊ ਇਕੱਠਾ ਨਹੀਂ ਕਰਨਾ ਚਾਹੀਦਾ। ਸਥਿਤੀ ਗੰਭੀਰ ਆ।
ਜੀ।
ਹੁਣ ਦੇਖੋ, ਗੱਲ ਇਹ ਆ ਕਿ ਇਸ ਮਾਮਲੇ ਦੇ ਵਿੱਚ ਤੇ ਮੇਰਾ ਵੀ ਇਹੋ ਤਰਕ ਹੈ, ਮੈਂ ਸਹਿਮਤ ਹਾਂ ਬਿਲਕੁਲ ਇਸ ਗੱਲ ਦੇ ਨਾਲ ਕਿ ਜਦੋਂ ਤੁਹਾਡੇ ਜਿਹੜਾ ਮਤਲਬ ਕਿ ਪਿੰਡਾਂ 'ਚ ਨਾ ਠੇਕੇ ਨਹੀਂ ਹੁੰਦੇ, ਪਿੰਡਾਂ 'ਚ ਬ੍ਰਾਂਚਾਂ ਹੁੰਦੀਆਂ ਨੇ।
ਜੀ।
ਬਹੁਤੇ ਪਿੰਡਾਂ 'ਚ ਠੇਕਾ ਬਹੁਤ ਵੱਡੇ ਪਿੰਡਾਂ 'ਚ ਹੁੰਦਾ।
ਜੀ। ਜੀ।
ਤੁਸੀਂ ਬ੍ਰਾਂਚਾਂ ਦਾ ਰੇਟ ਵੀ ਜੇ ਦੇਖੋਗੇ ਤੇ ਠੇਕਿਆਂ ਦਾ ਵੀ ਰੇਟ ਦੇਖੋਗੇ, 250 ਤੋਂ 300 ਆ। ਆ ਜਿਹੜੀ ਬੋਤਲ, ਜਿਵੇਂ ਆਪਾਂ ਪੰਜਾਬ ਦੇ ਵਿੱਚ ਇੱਕ ਬ੍ਰਾਂਡ ਮਸ਼ਹੂਰ ਹੁੰਦਾ ਸੀ ਸੰਤਰਾ,
ਜੀ। ਜੀ।
ਹੁਣ ਬਦਲਦਾ ਬਦਲਦਾ ਪਤਾ ਨਹੀਂ ਕਿੰਨੇ ਕਿੱਦਾਂ ਦੇ ਆ ਗਏ, ਯਾਨੀ ਜਿਹਨੂੰ ਦੇਸੀ ਆਪਾਂ ਸ਼ਰਾਬ ਆਹਨੇ ਆ। ਤਾਂ ਤੁਸੀਂ ਦੇਖੋ ਕਿ ਉਹ 250 300 ਆ ਤੇ ਜਿਹੜੀ ਮਜ਼ਦੂਰ ਕਲਾਸ ਹੈ, ਇਹ ਜਮਾਤ ਕੀ ਹੈ ਕਿ ਜਿਨ੍ਹਾਂ ਦੀ ਆਮਦਨੀ ਸ਼ਾਇਦ 300 ਤੋਂ 400 ਹੋਏਗੀ, ਫਿਰ ਇਹ ਅਫੋਰਡ ਨਹੀਂ ਕਰਦੇ ਨਾ।
ਜੀ। ਜੀ।
ਤਾਂ ਦੂਸਰੇ ਜਿਹੜਾ ਮਾਫੀਆ ਜਿਹੜੇ ਇਸ ਤਰ੍ਹਾਂ ਦੀ ਸ਼ਰਾਬ ਬਣਾਉਂਦੇ ਨੇ, ਉਹ ਦਿੰਦੇ ਨੇ ਆਪਣੀ ਬੋਤਲ ਜਿਹੜੀ ਆ ਲਗਭਗ 100 ਤੋਂ 150 200 ਦੇ ਵਿਚਾਲੇ, ਯਾਨੀ ਫਰਕ ਬਹੁਤ ਆ।
ਜੀ।
ਤਾਂ ਫਿਰ ਇਸ ਕਰਕੇ ਮਾਫੀਆ ਜਿਹੜਾ ਉਹ ਆਪਣੀ ਸੇਲ ਵੀ ਜ਼ਿਆਦਾ ਕਰਦਾ ਤੇ ਇਸ ਤਰ੍ਹਾਂ ਜਦੋਂ ਖਪਤ ਵੱਧਦੀ ਆ, ਫਿਰ ਤੁਹਾਨੂੰ ਪਤਾ ਹੀ ਆ ਪੈਸਾ ਕਮਾਉਣ ਦਾ ਲਾਲਚ ਵੀ ਵੱਧਦਾ ਤੇ ਹੋਰ ਵੀ ਬੰਦੇ ਉਸ ਧੰਦੇ 'ਚ ਆ ਜਾਂਦੇ ਆ। ਤੇ ਇਹਦਾ ਹੱਲ ਇੱਕੋ ਹੀ ਆ ਔਜਲਾ ਸਾਹਿਬ ਦਾ ਕਿ ਜੇ ਉਹੀ ਸ਼ਰਾਬ ਦੀ ਬੋਤਲ ਜਿਹੜੀ ਹੈ ਉਹ ਗਰੀਬਾਂ ਦੀ ਪਹੁੰਚ ਦੇ ਵਿੱਚ ਹੋਵੇ ਜਿਨ੍ਹਾਂ ਨੇ ਪੀਣੀ ਆ।
ਜੀ।
ਵੈਸੇ ਤੇ ਮੈਂ ਵਕਾਲਤ ਨਹੀਂ ਕਰਦਾ ਕਿ ਪੀਓ, ਖਾਸ ਤੌਰ ਤੇ ਜਦੋਂ ਤੁਸੀਂ ਮਜ਼ਦੂਰ ਕਲਾਸ 'ਚੋਂ, ਪਰ ਕਿਉਂਕਿ ਇਹ ਜਿਹੜੀ ਚੀਜ਼ ਲੀਗਲਾਈਜ਼ ਹੁੰਦੀ ਆ, ਆਪਾਂ ਮੰਨਦੇ ਆ ਕਿ ਇੱਕ ਬਾਲਗ ਵਿਅਕਤੀ ਦੀ ਉਹ ਚੋਣ ਆ, ਪੀਣਾ ਚਾਹੁੰਦਾ ਜਾਂ ਨਹੀਂ ਪੀਣਾ ਚਾਹੁੰਦਾ, ਤਾਂ ਉਸ ਬੰਦੇ ਨੂੰ ਜਦੋਂ ਆਪਸ਼ਨ ਮਿਲਦਾ ਕਿ ਉਹ ਅੱਧੇ ਰੇਟ ਤੇ ਦੇਸੀ ਸ਼ਰਾਬ ਉਹਦੇ ਕੋਲ ਮੁਹੱਈਆ, ਤਾਂ ਉਧਰ ਨੂੰ ਜਾਂਦਾ।
ਜੀ।
ਸੋ ਇਸ ਕਰਕੇ ਇਹ ਪਾਲਿਸੀ ਦੇ ਵਿੱਚ ਬਿਲਕੁਲ ਮੈਂ ਕਹੂੰਗਾ ਲੈਕ ਹੈ ਔਰ ਰੇਟ ਵਾਜਬ ਹੋ ਸਕਦੇ ਆ। ਗੁਰਪ੍ਰੀਤ ਜੀ, ਮੈਂ ਵਾਰ-ਵਾਰ ਕੋਈ ਕਹਿਣਾ ਪੰਜਾਬੀਆਂ ਨੂੰ ਕਿ ਤੁਸੀਂ ਬੋਲਦੇ ਨਹੀਂ, ਤੁਹਾਡੀ ਲੰਕਾ ਲੁੱਟ ਰਹੀ ਆ, ਮਤਲਬ ਕਿ ਬਾਹਰੋਂ ਆ ਕੇ ਪਲੇਅਰ ਜਿਹੜੇ ਆ ਇਹ ਬੋਤਲ ਦੇ ਪਿੱਛੇ ਮਤਲਬ ਕਿ ਮੋਟੀ ਕਮਾਈ ਕਰ ਰਹੇ ਆ।
ਜੀ। ਹੂੰ।
ਸੋ ਇਸ ਪਾਸੇ ਜੇ ਧਿਆਨ ਦਿੱਤਾ ਜਾਵੇ, ਪਾਲਿਸੀ ਅੱਛੀ ਕੀਤੀ ਜਾਵੇ, ਤਾਂ ਰੈਵਨਿਊ, ਕਿਉਂਕਿ ਜਿੰਨੀ ਤੁਹਾਨੂੰ ਕਹਿ ਲਓ ਕਿ ਕਟੌਤੀ ਕਰਨੀ ਪਏਗੀ, ਸ਼ਾਇਦ ਉਹ ਤੋਂ ਵਧੇਰੇ ਤੁਹਾਡਾ ਰੈਵਨਿਊ ਜਿਹੜਾ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ। ਜੀ।
ਜੀ। ਸੋ ਅਗਲੀ ਖਬਰ ਤੇ ਜੇਕਰ ਆਪਾਂ ਚੱਲੀਏ ਤਾਂ ਉਧਰ ਪਿੰਕੀ ਧਾਲੀਵਾਲ ਦੇ ਘਰ ਦੇ ਅੱਗੇ ਫਾਇਰਿੰਗ ਹੋਈ ਹੈ।
ਹਾਂਜੀ, ਦੇਖੋ, ਇਸ ਮਾਮਲੇ ਦੇ ਵਿੱਚ ਨਾ ਪੁਲਿਸ ਨੇ ਵੀ ਅੱਜ ਚੁੱਪ ਜਿਹੀ ਧਾਰੀ ਰੱਖੀ ਆ, ਕੋਈ ਠੋਸ ਗੱਲ ਸਾਹਮਣੇ ਨਹੀਂ ਆਈ, ਨਾ ਪਿੰਕੀ ਧਾਲੀਵਾਲ ਦੀ ਟੀਮ ਵੱਲੋਂ ਕੁਝ ਕਲੀਅਰ ਹੋਇਆ। ਮੈਂ ਡਾਇਰੈਕਟਲੀ ਤੇ ਫੋਨ ਨਹੀਂ ਕੀਤਾ, ਕਿਸੇ ਮਿੱਤਰ ਨੂੰ ਕਿਹਾ ਸੀ ਜੋ ਕਾਮਨ ਫਰੈਂਡ ਆ ਕਿ ਗੱਲਬਾਤ ਕਰਵਾ ਸਕੇ, ਤਾਂ ਉਸਨੇ ਕਿਹਾ ਕਿ ਉਹਨਾਂ ਦੇ ਸਾਰੇ ਹੀ ਫੋਨ ਜਿਹੜੇ ਬੰਦ ਆ ਰਹੇ ਨੇ ਇਸ ਵੇਲੇ। ਹੁਣ ਦੇਖੋ, ਗੱਲ ਇਹ ਆ ਕਿ ਇਹ ਖਬਰ ਜਿਹੜੀ ਆ ਨਾ, ਇਹ ਸਵੇਰੇ ਤੜਕੇ ਮਤਲਬ ਕਿ ਵੈਬਸਾਈਟ ਤੇ ਆਉਂਦੀ ਆ ਤੇ ਘਟਨਾ ਦੱਸੀ ਜਾਂਦੀ ਹੈ ਰਾਤ 11 ਵਜੇ ਦੀ, ਕਿਉਂਕਿ ਇਸ ਮੋਹਾਲੀ ਦੇ ਵਿੱਚ ਮੌਸਮ ਖਰਾਬ ਹੋਇਆ ਸੀਗਾ। ਸੈਕਟਰ ਦਾ ਤਾਂ ਆਪਾਂ ਨਹੀਂ ਨਾਮ ਲਵਾਂਗੇ ਕਿਉਂਕਿ ਕਿਸੇ ਦੀ ਪ੍ਰਾਈਵੇਸੀ ਦਾ ਮਸਲਾ ਹੈ, ਬੜਾ ਪੌਸ਼ ਏਰੀਆ ਹੈ।
ਜੀ।
ਤੇ ਉੱਥੇ ਹਨੇਰੀ ਜਦੋਂ ਆਈ ਆ ਤਾਂ ਉਸ ਵੇਲੇ ਬਾਈਕ ਤੇ ਦੋ ਵਿਅਕਤੀ ਆਉਂਦੇ ਆ, 6 ਤੋਂ 7 ਫਾਇਰ ਕਰਦੇ ਆ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ।
ਹੂੰ। ਜੀ।
ਉਸ ਤੋਂ ਬਾਅਦ ਉਹ ਨੱਸ ਜਾਂਦੇ ਨੇ। ਸੀਸੀਟੀਵੀ ਕੈਮਰਿਆਂ ਦੇ ਵਿੱਚ ਜਿੰਨੀ ਕੁ ਤਸਵੀਰ ਜਾਂ ਵੀਡੀਓ ਕੈਦ ਹੋਈ ਆ, ਉਹਦੇ ਵਿੱਚ ਨੰਬਰ ਯੂਪੀ ਦਾ ਦਿਖਾਈ ਦਿੰਦਾ ਹੈ। ਹੁਣ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਦੇਖੋ, ਜੇ ਤੇ ਆਪਣੀ ਗੱਲ ਹੋ ਜਾਵੇ ਜਾਂ ਪੁਲਿਸ ਕਲੀਅਰ ਕਰੇ ਕਿ ਕੀ ਇਹਨਾਂ ਨੂੰ ਕੋਈ ਫਿਰੌਤੀ ਵਾਸਤੇ ਜਾਂ ਰੰਗਦਾਰੀ ਵਸੂਲੀ ਵਾਸਤੇ ਕੋਈ ਕਾਲ ਆਈ ਆ, ਗੱਲ ਕਲੀਅਰ ਹੋ ਜਾਵੇ, ਜਾਂ ਇਹ ਆਪ ਕਹਿਣ, ਕੋਈ ਪ੍ਰੈਸ ਕਾਨਫਰੰਸ ਕਰਨ ਕਿ ਸਾਡੇ ਨਾਲ ਅਜਿਹਾ ਹੋ ਰਿਹਾ।
ਜੀ। ਜੀ।
ਕਿਉਂਕਿ ਵੇਖੋ, ਮਾਮਲਾ ਕੁਝ ਐਸਾ ਹੀ ਲੱਗਦਾ ਹੈ। ਉਹ ਕਿਉਂ?
ਜੀ।
ਦੇਖੋ ਗੁਰਪ੍ਰੀਤ ਜੀ, ਸ਼ਾਇਦ ਤੁਹਾਨੂੰ ਤਾਂ ਪਤਾ ਹੀ ਨਹੀਂ ਹੋਣਾ ਇਸ ਐਪੀਸੋਡ ਤੋਂ ਪਹਿਲਾਂ ਕਿ ਪਿੰਕੀ ਧਾਲੀਵਾਲ ਕੌਣ ਹੈ, ਪੁਸ਼ਪਿੰਦਰ ਸਿੰਘ ਕਿੱਥੋਂ ਆਉਂਦਾ, ਕੀ ਹਿਸਾਬ ਕਿਤਾਬ ਆ। ਇਹ ਤੁਹਾਡੀ ਜਿਹੜੀ ਕਹਿ ਲਓ ਹਮ ਉਮਰ ਪੀੜ੍ਹੀ ਆ, ਇਹਨਾਂ ਨੂੰ ਨਹੀਂ ਪਤਾ।
ਜੀ, ਜੀ।
ਇਹ ਸਾਡੇ ਵਰਗਿਆਂ ਨੂੰ ਪਤਾ ਕਿ ਜਰਨੈਲ ਘੁਮਾਣ ਕੌਣ ਸੀ, ਰਜਿੰਦਰ ਸਿੰਘ ਫਾਈਨ ਟਾਊਨ ਕੌਣ ਸੀ, ਤਰੈਨ ਹੋਣੀ ਕੌਣ ਸੀਗੇ।
ਹੂੰ।
ਤੇ ਇਹ ਅਮਰ ਆਡੀਓ ਵਾਲੇ, ਇਹ ਜਿਹੜੇ ਤੁਸੀਂ ਜਿਵੇਂ ਕਹਿੰਦੇ ਹੋ ਨਾ ਪਿੰਕੀ ਧਾਲੀਵਾਲ, ਇਹਨਾਂ ਨੂੰ ਅਮਰ ਆਡੀਓ ਵਾਲੇ ਕਿਹਾ ਜਾਂਦਾ, ਇਹ ਕੌਣ ਨੇ?
ਜੀ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਉਹ ਲੋਕ ਆ ਜਿਹੜੇ ਬਹੁਤ ਤਗੜੇ ਖਿਡਾਰੀ ਆ, ਖੁੰਡ ਖਿਡਾਰੀ ਆ ਮਿਊਜ਼ਿਕ ਇੰਡਸਟਰੀ ਦੇ।
ਜੀ।
ਤੇ ਜਿਵੇਂ ਹੀ ਗੱਲਾਂ ਨਿਕਲੀਆਂ ਫਿਰ ਪਤਾ ਲੱਗਾ ਕਿ ਯਾਰ ਅਸਲੀ ਇਹ ਤਾਂ, ਮੈਂ ਅੱਗੇ ਕਹਿੰਦਾ ਹੁੰਦਾ ਕਿ ਇਹ ਤੇ ਆ ਜਿਹੜੇ ਐਕਟਰ ਆ ਤੇ ਐਵੇਂ ਮਤਲਬ ਕਿ ਬੈਲਟ ਲਾ ਲਈ ਜੀ ਇਹ 50,000 ਦੀ ਆ, ਘੜੀ ਲਾ ਲਈ ਆ ਜੀ ਲੱਖ ਰੁਪਈਏ ਦੀ, ਐਨਕ ਇਹਦੀ 2.5 ਲੱਖ ਦੀ ਆ, ਸ਼ਰਟ ਇਹਦੀ 70,000 ਦੀ ਆ, ਉਹ ਮੁੰਡੇ ਕੁੜੀਆਂ ਉਹਨਾਂ ਨੂੰ ਫੋਲੋ ਕਰਦੇ ਨੇ।
ਜੀ।
ਪਰ ਇਹਨਾਂ ਨੇ ਅਸਲੀ ਅਮੀਰੀ ਤਾਂ ਇਹਨਾਂ ਦੀ ਵੇਖੀ ਕਿ 100-100 200-200 ਕਰੋੜ ਹੈ। ਸਿੰਗਰਾਂ ਨੇ ਜਦੋਂ ਦੋਸ਼ ਲਾਏ ਕਿ ਮੇਰਾ ਇੰਨਾ ਬਣਦਾ ਜੀ, ਮੇਰਾ ਇੰਨਾ ਬਣਦਾ ਜੀ, ਵੀ ਖੁੰਡ ਤਾਂ ਬੈਠੇ ਨੇ, ਇਹ ਨਹੀਂ ਲਾਉਂਦੇ ਫਰੈਂਡੀ ਫਰੂੰਡੀ ਦੀਆਂ ਬੈਲਟਾਂ, ਇਹ ਨਹੀਂ ਪਾਉਂਦੇ LV, ਉਹ ਤਾਂ ਆਪਦਾ ਮਸਤ ਹੋ ਕੇ ਰਹਿੰਦੇ ਨੇ ਪਰਦੇ ਦੇ ਪਿੱਛੇ।
ਜੀ। ਹੂੰ। ਜੀ।
ਮਤਲਬ ਕਿ ਜਿਹੜੇ ਸਟਾਰ ਮੇਕਰ ਨੇ ਉਹ ਮਨੀ ਮੇਕਰ ਵੀ ਆ।
ਜੀ ਜੀ।
ਤਾਂ ਮੈਨੂੰ ਲੱਗਦਾ ਕਿ ਉਸ ਤੋਂ ਬਾਅਦ ਹੀ ਕੋਈ ਮਗਰ ਲੱਗ ਗਿਆ, ਉਸ ਤੋਂ ਬਾਅਦ ਹੀ ਨਜ਼ਰ ਲੱਗ ਗਈ ਆ, ਕਿਉਂਕਿ ਉਹ ਐਪੀਸੋਡ ਤਾਂ ਨਿਬੜ ਗਿਆ।
ਹੂੰ।
ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ, ਮੈਨੂੰ ਲੱਗਦਾ ਕਿ ਪਿੰਕੀ ਧਾਲੀਵਾਲ ਚੜ੍ਹ ਗਿਆ ਕਿਸੇ ਦੀ ਨਜ਼ਰੀ ਕਿ ਤਾਂ ਸਾਮੀ ਮੋਟੀ ਤੇ ਆ ਬੈਠੀ ਆ, ਅਸੀਂ ਤਾਂ ਸਿੰਗਰਾਂ ਨੂੰ ਬਣਾਈ ਫਿਰਦੇ ਆ, ਇਹ ਤਾਂ ਸਿੰਗਰਾਂ ਦੇ ਵੀ ਉਸਤਾਦ ਆ।
ਹੂੰ। ਜੀ। ਹੂੰ।
ਸੋ ਇਸ ਕਰਕੇ ਜਦੋਂ ਤੱਕ ਮਤਲਬ ਕਿ ਕੋਈ ਪੁਸ਼ਟੀ ਨਹੀਂ ਹੁੰਦੀ, ਕਿਤੇ ਨਾ ਕਿਤੇ ਇਉਂ ਹੀ ਜਾਪਦਾ ਕਿ ਭਾਈ ਮਾਮਲਾ ਜਿਹੜਾ ਹੈ ਉਹ ਇਸ ਤਰ੍ਹਾਂ ਦੇ ਹੀ ਮਾਮਲੇ ਨਾਲ ਜੁੜਦਾ ਨਜ਼ਰ ਆ ਰਿਹਾ ਜੀ।
ਜੀ, ਸੋ ਅਗਲੀ ਖਬਰ ਤੇ ਜੇਕਰ ਆਪਾਂ ਚੱਲੀਏ ਤਾਂ ਉਧਰ ਜਲੰਧਰ ਦੇ ਫਰੂਟ ਆੜ੍ਹਤੀਆਂ ਨੇ ਤੁਰਕੀ ਸੇਬ ਦਾ ਬਾਈਕਾਟ ਕੀਤਾ।
ਦੇਖੋ ਚੰਗੀ ਗੱਲ ਹੈ, ਚਲੋ ਇੱਥੋਂ ਦੇ ਜਿਹੜਾ ਸੇਬ ਆ ਹਿਮਾਚਲ ਦਾ ਸੇਬ ਉਹ ਲੈ ਲਓ, ਕਸ਼ਮੀਰੀ ਸੇਬ ਲੈ ਲਓ, ਤੇ ਮੈਂ ਤਾਂ ਕਹਿੰਦਾ ਪੰਜਾਬ 'ਚ ਲਾ ਕੇ ਵੇਖ ਲਓ, ਜੇ ਚੱਲਦੇ ਆ ਕੰਮ ਬੂਟੇ ਚੱਲਦੇ ਤੇ ਸੇਬ ਆਪਦੇ ਹੀ ਲਾਓ, ਆਪਦੇ ਹੀ ਬੀਜੋ ਤੇ ਆਪਦੇ ਹੀ ਖਾਓ, ਐਵੇਂ ਜਿਹੜਾ ਹੁੰਦਾ ਸਟੋਰ ਦਾ ਉਹ ਖਾਣਾ। ਗੱਲ ਇਹ ਆ ਕਿ ਵਧੀਆ, ਚਲੋ ਠੀਕ ਹੈ, ਲੈ ਲਓ ਨਜ਼ਾਰੇ, ਤੁਸੀਂ ਵੀ ਬਾਈਕਾਟ ਕਰ ਲਓ। ਸਰ ਜੇ ਤੁਸੀਂ ਕਾਗਜ਼ਾਂ ਤੇ ਵੇਖੋਗੇ ਨਾ, ਇਹ ਗੱਲਾਂ ਜਜ਼ਬਾਤੀ ਜ਼ਿਆਦਾ ਹੁੰਦੀਆਂ ਨੇ। ਤੁਰਕੀ, ਮੈਂ ਅੱਗੇ ਵੀ ਕਿਹਾ, ਤੁਰਕੀ ਮੁਸਲਮਾਨਾਂ ਦਾ ਨੰਬਰਦਾਰ ਬਣਨਾ ਚਾਹੁੰਦਾ ਹੈ। ਆਟੋਮਨ ਅੰਪਾਇਰ, ਅੱਗੇ ਵੀ ਆਪਾਂ ਗੱਲਾਂ ਕੀਤੀਆਂ ਨੇ ਕਿ ਉਹਨਾਂ ਦਾ ਇੱਕ ਇਤਿਹਾਸ ਆ, ਉਹ ਮੁੜ ਤੋਂ ਖਲੀਫਾ ਉਹ ਸਭ ਕੁਝ ਚਾਹੁੰਦਾ ਹੈ, ਠੀਕ ਹੈ ਨਾ ਜੀ। ਤੇ ਜਿਹੜੀਆਂ ਅੱਜ ਦੇ ਦੌਰ ਦੇ ਵਿੱਚ ਗੱਲਾਂ ਸੰਭਵ ਨਹੀਂ ਹੈ। ਹੁਣ ਵੇਖਣ ਵਾਲੀ ਗੱਲ ਤੇ ਇਹ ਹੈ ਕਿ ਆਪਦੇ ਸਾਡੇ ਪ੍ਰਧਾਨ ਮੰਤਰੀ ਜਿਨ੍ਹਾਂ ਨੇ ਕੋਈ, ਜਿਵੇਂ ਤੁਸੀਂ ਕਿਹਾ ਕਿ ਜਹਾਜ਼ ਨੂੰ ਤੇ ਇਹਨਾਂ ਨੇ ਟੈਕਸੀ ਬਣਾ ਰੱਖਿਆ,
ਜੀ ਜੀ।
ਪਰ ਮੋਦੀ ਸਾਹਿਬ ਨੇ ਤੇ ਟੈਕਸੀ ਵੀ ਛੱਡੋ, ਜਹਾਜ਼ ਨੂੰ ਰਕਸ਼ਾ ਬਣਾ ਛੱਡਿਆ, ਦੁਨੀਆ ਦਾ ਕੋਈ ਕੋਨਾ ਹੀ ਨਹੀਂ ਛੱਡਿਆ।
ਹੂੰ।
ਜਦੋਂ ਕਿਤੇ ਇੰਡੀਆ 'ਚ ਆਉਂਦੇ ਸੀਗੇ ਤੇ ਪਾਇਲਟ ਵੀ ਪੁੱਛਦਾ ਸੀਗਾ ਕਿ ਸਰ ਕਿੰਨੇ ਕੁ ਘੰਟੇ ਆਪਾਂ ਇੱਥੇ ਰੁਕਣਾ, ਤੇ ਲੀੜੇ ਚੁੱਕ ਕੇ ਫੇਰ ਵਾਪਸ ਕਦੋਂ ਮੁੜਨਾ, ਮੈਂ ਘਰੋਂ ਆਵਾਂ ਕਿ ਨਾ ਆਵਾਂ।
ਜੀ ਜੀ।
ਤੇ ਸਾਡੇ ਨਾਲ ਕਿੰਨੇ ਕੁ ਦੇਸ਼ ਖਲੋਤੇ ਆ, ਉਹਨਾਂ ਦੇ ਨਾਲ ਤੁਰਕੀ, ਅਜ਼ਰਬੈਜਾਨ, ਮੁੜ ਕੇ ਜਿਹੜਾ ਸਾਈਬਰ ਅਟੈਕ ਹੋਇਆ ਉਹਦੇ 'ਚ 7 ਮੁਲਕ ਦੱਸੇ ਜਾਂਦੇ ਸ਼ਾਮਲ ਸਨ, ਮਲੇਸ਼ੀਆ ਤੇ ਆਦਿਕ।
ਹੂੰ।
ਤੇ ਸਾਡੇ ਨਾਲ ਕੌਣ ਐਲਾਨੀਆ ਆਇਆ?
ਜੀ।
ਸਾਡੇ ਨਾਲ ਤਾਂ ਭੂਟਾਨ ਵੀ ਨਹੀਂ ਆਇਆ ਜਿਹਦੀ ਅਸੀਂ ਰੱਖਿਆ ਕਰਦੇ ਹਾਂ।
ਜੀ ਜੀ।
ਤਾਂ ਸਵਾਲ ਤੇ ਸਾਡੀ ਕੂਟਨੀਤੀ ਤੇ ਹੋਣੇ ਚਾਹੀਦੇ ਆ, ਵਿਦੇਸ਼ ਨੀਤੀ ਤੇ ਹੋਣੇ ਚਾਹੀਦੇ ਆ। ਕਰ ਦਿਓ ਤੁਰਕੀ ਦਾ ਬਾਈਕਾਟ। ਬਾਈ ਜਿਹੜੇ ਇੱਥੋਂ ਤੱਕ ਕੱਪੜੇ ਪਏ ਆ ਉਹ ਤੁਹਾਡੇ ਬਾਈਕਾਟ ਤੋਂ ਕੀ ਲੈ ਲੈਣਗੇ? ਔਰ ਮੈਂ ਅੱਜ ਇੱਕ ਬਹੁਤ ਵੱਡੇ ਆਫੀਸਰ ਦੇ ਨਾਲ ਬੈਠਾ ਸੀ, ਨੌਜਵਾਨ ਸੀ, ਬੜਾ ਤੇਜ਼ ਤਰਾਰ ਸੀ।
ਜੀ।
ਜਦ ਉਹਨੇ ਗੱਲ ਛੋਈ ਤੇ ਮੈਂ ਕਿਹਾ ਤੁਹਾਨੂੰ ਪਤਾ ਕਿ ਇੰਡੀਆ ਦਾ ਟੋਟਲ ਇੰਪੋਰਟ ਕਿੰਨਾ ਹੈ?
ਜੀ। ਜੀ।
ਉਹ ਕਹਿੰਦੇ ਜੀ ਨਹੀਂ। ਮੈਂ ਕਿਹਾ ਜੀ 720 ਅਰਬ ਡਾਲਰ ਦਾ ਹੈ, 24 ਤੋਂ 25 ਤੱਕ ਸੀ, ਅਪ੍ਰੈਲ ਦੇ 25 ਤੱਕ 720 ਅਰਬ ਡਾਲਰ।
ਹੂੰ। ਜੀ।
ਤੇ ਮੈਂ ਕਿਹਾ ਜੀ ਤੁਰਕੀ ਤੋਂ ਇੰਪੋਰਟ ਪਤਾ ਕਿੰਨਾ ਹੁੰਦਾ? ਉਹ ਜੋ ਟੋਟਲ ਹੈ 0.5,
ਜੀ।
720 ਅਰਬ ਡਾਲਰ ਚੋਂ 0.5। ਤੇ ਅਜ਼ਰਬੈਜਾਨ ਦਾ ਇੰਪੋਰਟ ਕਿੰਨਾ ਹੈ? 0.002। ਕਰ ਲੋ ਘਿਓ ਨੂੰ ਭਾਂਡਾ।
ਜੀ।
ਤਾਂ ਮਤਲਬ ਕਿ ਕੁਝ ਵੀ ਨਹੀਂ ਹੈਗਾ, ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ।
ਜੀ।
ਹਾਂ, ਟੂਰਿਜ਼ਮ ਜਿਹੜਾ ਹੈ ਨਾ ਤੁਰਕੀ ਦਾ, ਉਹਦੇ ਵਿੱਚ ਇੰਡੀਆ ਦੇ ਸੈਲਾਨੀ ਕੁਛ ਜਾਂਦੇ ਆ, ਖਾਸ ਤੌਰ ਤੇ ਇਸਤਾਂਬੁਲ ਵਗੈਰਾ ਜਿਹੜਾ ਸ਼ਹਿਰ ਆ, ਤੁਹਾਨੂੰ ਪਤਾ ਹੀ ਆ।
ਮੇਲਾ।
ਤੇ ਗੱਲ ਇਹ ਆ ਕਿ ਉਹ ਹੋ ਸਕਦਾ ਕਿ ਥੋੜਾ ਬਹੁਤਾ ਡੈਂਟ ਪਵੇ, ਇੰਨਾ ਜ਼ਿਆਦਾ ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਫਰਕ ਨਹੀਂ ਪਏਗਾ। ਪਰ ਸਾਨੂੰ ਠੀਕ ਹੈ ਜਜ਼ਬਾਤੀ ਹੋ ਕੇ ਚਲੋ ਇਹ ਕਦਮ ਜੇ ਚੁੱਕਣੇ ਵੀ ਪੈ ਰਹੇ ਤੇ ਚੁੱਕ ਲਓ, ਪਰ ਗੱਲ ਇਹ ਕਿ ਸਵਾਲ ਵੀ ਤੇ ਚੁੱਕੋ ਨਾ।
ਜੀ। ਜੀ।
ਇੱਥੇ ਇਹਨਾਂ ਦੀਆਂ ਜੀਭਾਂ ਨੂੰ ਲਕਵਾ ਮਾਰ ਜਾਂਦਾ ਸਰ, ਇਹ ਮੋਦੀ ਸ਼ਾਹ ਦੇ ਅੱਗੇ ਨਹੀਂ ਬੋਲਦੇ, ਇਹ ਇਹੀ ਕੁਛ ਕਰ ਸਕਦੇ ਆ।
ਜੀ ਜੀ।
ਸਾਨੂੰ ਸਵਾਲ ਆਪਣੀ ਕੂਟਨੀਤੀ ਤੇ ਵਿਦੇਸ਼ ਨੀਤੀ ਤੇ ਵੀ ਚੁੱਕਣੇ ਪੈਣਗੇ ਕਿ ਸਾਹਿਬ ਤੁਸੀਂ ਇੰਨਾ ਪੈਸਾ ਦਿੱਤਾ, ਤੁਰਕੀ ਦੀ ਵੀ ਹੈਲਪ ਕੀਤੀ, ਕੀ ਕਾਰਨ ਆ, ਕੀ ਕਾਰਨ ਆ ਕਿ ਖੁੱਲਮ ਖੁੱਲਾ ਉਹ ਪਿਆਰ ਕਰੇਂਗੇ ਵਾਲੀ ਗੱਲ ਕਰ ਰਹੇ ਨੇ ਤੇ ਸਾਡੇ ਨਾਲ ਕੋਈ ਮੁਲਕ ਨਹੀਂ ਖਲੋਂਦਾ ਪਿਆ।
ਜੀ।
ਸਾਡੇ ਨਾਲ ਤੇ ਚਾਚਾ ਟਰੰਪ ਨਹੀਂ ਖਲੋਂਦਾ ਚੱਜ ਨਾਲ, ਉਹ ਤੇ ਹੋਰ ਹੀ ਇੱਧਰ ਉੱਧਰ ਦੀਆਂ ਕਰਕੇ ਕਸੂਤਾ ਫਸਾ ਜਾਂਦਾ।
ਜੀ।
ਕੀ ਗੱਲ ਆ ਬਾਈ? ਸਾਨੂੰ ਸੋਚਣਾ ਪਵੇਗਾ, ਵਿਚਾਰਨਾ ਪਵੇਗਾ ਗੁਰਪ੍ਰੀਤ ਜੀ। ਪਰ ਮੈਂ ਤੁਹਾਨੂੰ ਦੱਸਿਆ ਨਾ ਕਿ ਇੱਥੇ ਪ੍ਰੋਬਲਮ ਇੱਕ ਵੱਖਰੀ ਕਿਸਮ ਦੀ, ਇੱਥੇ ਰਾਸ਼ਟਰਵਾਦ ਵੀ ਹੈ ਤੇ ਰਾਸ਼ਟਰਵਾਦ ਵੀ ਇਹੋ ਜਿਹਾ ਜਿਹੜਾ ਧਰਮ ਆਧਾਰਿਤ ਰਾਸ਼ਟਰਵਾਦ ਹੈ, ਜਿਹੜਾ ਬਾਹਲਾ ਹੀ ਖਤਰਨਾਕ ਹੋਇਆ।
ਜੀ। ਜੀ, ਕਹਿੰਦੇ ਉਧਰ ਵਾਹਨਾਂ ਨੂੰ ਲੈ ਕੇ ਕੋਈ ਨਵਾਂ ਫੈਸਲਾ ਆਇਆ ਹੈ ਹਾਈ ਕੋਰਟ ਦੇ ਵੱਲੋਂ, ਕੀ ਹੈ ਜੀ ਇਹ ਫੈਸਲਾ?
ਦੇਖੋ, ਵਾਹਨਾਂ ਦਾ ਮਤਲਬ ਜਿਹੜੇ ਵਹੀਕਲ ਫੜੇ ਹੁੰਦੇ ਆ ਥਾਣਿਆਂ ਦੇ ਵਿੱਚ, ਤੁਸੀਂ ਵੇਖਿਆ ਹੋਣਾ ਉਹ ਨਵੀਆਂ-ਨਵੀਆਂ ਗੱਡੀਆਂ ਕਿਤੇ ਤੁਸੀਂ ਵੇਖੀਆਂ ਹੁੰਦੀਆਂ 6 ਮਹੀਨੇ ਸਾਲ ਬਾਅਦ ਤੇ ਉਹ ਐ ਭੁਰ ਜਾਂਦੀਆਂ ਨੇ।
ਜੀ। ਜੀ।
ਵੀ ਮੈਂ ਬਿਸਕੁਟ ਵਾਂਗੂ ਸਹੁਰਿਆਂ ਘਰ ਜਾ ਕੇ ਭੁਰ ਜੂੰਗੀ ਵੇ ਸੱਜਣਾ। ਤਾਂ ਗੱਲ ਇਹ ਆ ਕਿ ਬਿਸਕੁਟ ਵਾਂਗੂ ਭੁਰ ਜਾਂਦੀਆਂ ਨੇ।
ਜੀ ਜੀ।
ਹੁਣ ਰੌਲਾ ਇਹ ਆ ਕਿ ਉੱਥੇ ਕਿਹੜਾ ਸ਼ੈੱਡ ਪਏ ਨੇ ਪੁਲਿਸ ਵਾਲੇ, ਤੇ ਆਪ ਤੁਹਾਨੂੰ ਪਤਾ ਹੀ ਆ ਥਾਣਿਆਂ 'ਚ ਕਿੱਦਾਂ ਕੁਰਬਲ ਕੁਰਬਲ ਹੁੰਦੀ ਆ ਤੇ ਜਗ੍ਹਾ ਜੁਗਾ ਓਨੀ ਕੁ ਹੁੰਦੀ ਆ। ਮੈਂ ਆ ਥਾਣੇ ਵੇਖੇ ਆ ਮੁਹਾਲੀ ਵਰਗੇ ਥਾਣੇ, ਉੱਥੇ ਕਈ ਥਾਣਿਆਂ ਦੇ ਵਿੱਚ ਤੇ ਤਿਲ ਸੁੱਟਣ ਜੋਗੀ ਜਗ੍ਹਾ ਨਹੀਂ, ਔਰ ਮੋਟਰਸਾਈਕਲ ਤੇ ਆਹੀ ਵਹੀਕਲ ਪਏ।
ਜੀ।
ਤਾਂ ਇਹਦੇ ਤੇ ਸੁਪਰੀਮ ਕੋਰਟ ਦੇ ਦੋ ਫੈਸਲੇ ਆ ਕਿ 30 ਦਿਨਾਂ ਦੇ ਅੰਦਰ ਅੰਦਰ ਜੋ ਵੀ ਵਹੀਕਲ ਹੈ ਉਹਦਾ ਨਿਬੇੜਾ ਕਰੋ, ਮਤਲਬ ਕਿ ਉਸ ਨੂੰ ਵਾਪਸ ਕਰੋ।
ਹੂੰ। ਜੀ।
ਤੇ ਗੱਲ ਇਹ ਆ ਕਿ ਸਪੁਰਦਾਰੀ ਦੇ ਵਿੱਚ ਇਹ ਸਾਰਾ ਕੁਝ ਹੁੰਦਾ। ਮੇਰੇ ਖਿਆਲ ਦੇ ਨਾਲ ਸਪੁਰਦਾਰੀ ਦੀਆਂ ਜਿਹੜੀਆਂ ਸ਼ਰਤਾਂ ਨੇ ਨਾ, ਇੱਕ ਤੇ ਨਰਮ ਕਰਨ ਦੀ ਜ਼ਰੂਰਤ ਹੈ ਇਹਦੀ ਕਿ ਬਾਈ ਠੀਕ ਹੈ ਜੇ ਮੁਲਜ਼ਮ ਅੰਦਰ ਵੀ ਚਲਾ ਜਾਂਦਾ, ਸਪੁਰਦਾਰੀ 'ਚ ਉਹਦੀ ਚੀਜ਼ ਥਾਣਿਓਂ ਹੀ ਬਾਉਂਡ ਭਰਾ ਕੇ ਅੱਡ ਤੋਂ ਪੁਲਿਸ ਉੱਥੇ ਹੀ ਦੇ ਦੇਵੇ, ਮੇਰੇ ਖਿਆਲ ਦੇ ਨਾਲ ਇਹ ਬਿਹਤਰ ਹੋਏਗਾ।
ਜੀ। ਜੀ। ਹੂੰ।
ਤੇ ਦੂਜੀ ਗੱਲ ਇਹ ਆ ਕਿ ਹਾਈ ਕੋਰਟ 'ਚ ਜਿਹੜਾ ਮਸਲਾ ਗਿਆ ਤਾਂ ਉਹ ਇਹੀ ਧਿਆਨ ਦਵਾਇਆ ਗਿਆ ਕਿ ਤੇ ਬੁਰਾ ਹਾਲ ਆ। ਹੁਣ ਉਹਨਾਂ ਨੇ ਕਿਹਾ ਕਿ ਦੇਖੋ ਤੁਹਾਨੂੰ ਇੱਕ ਤੇ ਇਹ ਹੈ ਕਿ ਜਿਹੜੇ ਰਜਿਸਟਰਾਰ ਜਨਰਲ ਆ ਉਹ ਸਟੇਟਸ ਰਿਪੋਰਟ ਦਾਖਲ ਕਰਨਗੇ, ਜਿਹੜੇ ਡੀਜੀਪੀ ਆ ਉਹਨਾਂ ਨੂੰ ਆਰਡਰ ਦੇਣਾ ਪਊਗਾ ਤੇ 30 ਦਿਨ ਕਿ ਸ਼ਾਇਦ ਕੁਝ ਹੋਰ ਗਿਣਤੀ ਦੇ ਦਿਨ ਦਿੱਤੇ ਆ, ਐਗਜ਼ੈਕਟ ਮੈਨੂੰ ਹੁਣ ਭੁੱਲਦਾ ਪਿਆ ਕਿ ਮਤਲਬ ਇਹਨਾਂ ਨੇ ਸਾਫ਼ ਕਰ ਦਿੱਤਾ ਹੈ ਇੱਕ ਢੰਗ ਦੇ ਨਾਲ ਕਿ ਭਾਈ ਤੁਹਾਨੂੰ ਇੰਨੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਤੇ ਆਦੇਸ਼ ਦੇ ਕੇ ਨਿਬੇੜਾ ਕਰਨਾ ਪਵੇਗਾ।
ਜੀ। ਜੀ। ਜੀ।
ਮੈਂ ਸਮਝਦਾ ਕਿ ਇਹ ਇੱਕ ਅੱਛਾ ਫੈਸਲਾ ਹੈ। ਅੱਛਾ ਫੈਸਲਾ ਇਸ ਕਰਕੇ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਥਾਣਿਆਂ ਦੇ ਵਿੱਚ ਬਹੁਤ ਜ਼ਿਆਦਾ ਜਗ੍ਹਾ ਜਿਹੜੀ ਆ ਮੱਲੀ ਹੋਈ ਹੈ।
ਜੀ
90 ਦਿਨਾਂ ਦੇ ਵਿੱਚ ਪੁਲਿਸ ਨੂੰ ਕਾਰਵਾਈ ਕਰਨੀ ਹੋਏਗੀ। ਬਿਲਕੁਲ ਜੀ, ਤਾਂ ਡੀਜੀਪੀ ਨੂੰ ਰਿਪੋਰਟ ਦੇਣੀ ਪਵੇਗੀ ਤੇ ਰਜਿਸਟਰਾਰ ਜਨਰਲ ਜਿਹੜੇ ਆ ਉਹ ਇਹਦੇ ਵਿੱਚ ਰਿਪੋਰਟ ਨੂੰ ਦੇਖਣਗੇ।
ਜੀ
ਮਤਲਬ ਕਿ ਤਿੰਨ ਫੈਸਲੇ ਆ ਗਏ ਕਿ ਠੀਕ ਹੈ ਜੀ, ਇੱਕ ਤਾਂ ਇਹ ਵਹੀਕਲ ਹਟਾਉਣ ਦਾ ਹੁਕਮ ਡੀਜੀਪੀ ਦੇਣਗੇ ਤੇ 90 ਦਿਨ ਦੇ ਵਿੱਚ ਇੱਕ ਸਟੇਟਸ ਰਿਪੋਰਟ ਜਿਹੜੀ ਫਾਈਲ ਕੀਤੀ ਜਾਏਗੀ ਤੇ ਰਜਿਸਟਰਾਰ ਜਨਰਲ ਜਿਹੜੇ ਹਾਈ ਕੋਰਟ ਦੇ ਉਹ ਦੇਖਣਗੇ।
ਜੀ
ਸੋ ਕੁੱਲ ਮਿਲਾ ਕੇ ਇਹ ਮਾਮਲਾ ਹੈ ਤੇ ਗੱਲ ਇਹ ਆ ਕਿ ਬਹੁਤ ਹੀ ਸ਼ਾਨਦਾਰ ਹਾਈ ਕੋਰਟ ਨੇ ਫੈਸਲਾ ਦਿੱਤਾ, ਡਾਇਰੈਕਸ਼ਨ ਦਿੱਤੀਆਂ ਨੇ।
ਜੀ
ਤਾਂ ਕੁਝ ਤੇ ਇਹੋ ਜਿਹੇ ਥਾਣੇ ਆ ਜਿਨ੍ਹਾਂ ਨੂੰ ਹੁਣ ਵਹੀਕਲ ਆਪਦੇ ਖਿਲਾਰਨ ਵਾਸਤੇ ਵੀ ਜਗ੍ਹਾ ਜਿਹੜੀ ਆ ਐਕਵਾਇਰ ਕਰਨੀ ਪੈ ਰਹੀ ਆ ਲਾਗੇ ਪਾਸੇ।
ਜੀ ਜੀ, ਉਹ ਤਾਂ ਦੇਖਦੇ ਹੀ ਆ, ਹਰ ਜਗ੍ਹਾ ਬਹੁਤ ਸਾਰੇ ਵਾਹਨ ਖੜੇ ਮਿਲਦੇ ਨੇ। ਇਹਨਾਂ ਦੀ ਵੀ ਇੱਕ ਅਲੱਗ ਕਿਸਮ ਦੀ ਰਿਪੋਰਟ ਬਣਦੀ ਹੈ ਕਿ ਕੀ ਕੁਝ ਹੋ ਰਿਹਾ ਹੈ ਉੱਥੇ। ਪਰ ਅੱਗੇ ਚੱਲੀਏ ਜੀ ਅਗਲੀ ਖਬਰ ਤੇ, ਉਧਰ ਭਾਜਪਾ ਵਾਲੇ ਨਹੀਂ ਟਲਦੇ ਜੀ। ਇੱਕ ਵਾਰ ਫਿਰ ਤੋਂ ਭਾਜਪਾ ਦੇ ਕਿਸੇ ਆਗੂ ਨੇ, ਉਹ ਵੀ ਉਪ ਮੁੱਖ ਮੰਤਰੀ ਦੇ ਅਹੁਦੇ ਵਾਲੇ ਨੇ, ਫੌਜ ਨੂੰ ਹੀ ਪੈਰਾਂ 'ਚ ਡੇਗਤਾ ਪ੍ਰਧਾਨ ਮੰਤਰੀ ਦੇ।
ਨਹੀਂ ਨਹੀਂ, ਇਹ ਤਾਂ ਬਹੁਤ ਮੈਂ ਕਹੂੰਗਾ ਕਿ ਮੰਦਭਾਗਾ ਹੈ ਗੁਰਪ੍ਰੀਤ ਜੀ। ਇਹੋ ਜਿਹੇ ਜਿਹੜੇ ਬੰਦੇ ਆ ਪਤਾ ਨਹੀਂ ਕਿਉਂ ਚਵਲਾਂ ਮਾਰੀ ਜਾਂਦੇ ਆ ਲਗਾਤਾਰ। ਤਾਂ ਉਹ ਹੁਣ ਜਿਹੜਾ ਇਹ ਮਾਮਲਾ ਹੈ ਇਹ ਜੁੜਿਆ ਵੀ ਜਿਹੜਾ MP ਦਾ ਡਿਪਟੀ ਆ ਉਹਦੇ ਨਾਲ ਆ। ਇਹ ਬੋਲਿਆ ਕਿ ਜਿਹੜੀ ਫੌਜ ਆ ਪ੍ਰਧਾਨ ਮੰਤਰੀ ਦੇ ਚਰਨਾਂ ਦੇ ਵਿੱਚ ਨਤਮਸਤਕ ਆ। ਕਾਂਗਰਸ ਨੇ ਤੇ ਕਿਹਾ, ਉਹਨਾਂ ਕਿਹਾ ਕਿ ਇਹ ਤੇ ਜਿਹੜੀ ਫੌਜ ਆ ਉਹਦੀ ਬਹਾਦਰੀ ਦੀ ਹੀ ਬੇਇੱਜ਼ਤੀ ਆ ਯਾਰ, ਕਮਾਲ ਹੋ ਗਈ ਹੈ ਤੁਹਾਡੀ।
ਜੀ ਜੀ
ਇਹ ਮੱਧ ਪ੍ਰਦੇਸ਼ ਦਾ ਅੱਗੇ ਤੁਹਾਨੂੰ ਪਤਾ ਨਾ ਇੱਕ ਮੰਤਰੀ ਨੇ ਕੀ ਚੰਦ ਚਾੜਿਆ, ਹੁਣ ਉਹ ਮੰਤਰੀ ਸੁਪਰੀਮ ਕੋਰਟ 'ਚ ਗਿੜਗੜਾ ਰਿਹਾ ਹੈ ਕਿ ਮੇਰੀ FIR ਰੱਦ ਕਰੋ।
ਜੀ
ਹਾਲਾਂਕਿ ਉਸ FIR ਦੇ ਵਿੱਚ ਉਹਨੂੰ ਦੋ ਵਾਰੀ ਸ਼੍ਰੀ ਲਿਖਿਆ ਗਿਆ ਪੁਲਿਸ ਵੱਲੋਂ, ਤੇ ਦੱਸਿਆ ਹੀ ਨਹੀਂ ਗਿਆ ਕਿ ਇਹਦੇ ਖਿਲਾਫ ਚਾਰਜਸ ਕਾਹਦੇ ਨੇ।
ਹੂੰ
ਤਾਂ ਗੱਲ ਇਹ ਆ ਕਿ ਪੂਰਾ ਦੇਸ਼, ਦੇਸ਼ ਦੀ ਮਤਲਬ ਕਿ ਉਹ ਫੌਜ ਮਤਲਬ ਕਿ ਸਾਰੇ ਚਰਨਾਂ ਦੇ ਵਿੱਚ ਨਤਮਸਤਕ ਹੈ।
ਜੀ
ਲਾਹਨਤ ਆ ਤੁਹਾਡੇ ਤੇ, ਲਾਹਨਤ ਵੀ ਤੁਹਾਨੂੰ ਫੌਜ ਜਿਹੜੀ ਆ ਉਹ ਮੋਦੀ ਸਾਹਿਬ ਦੇ ਨਤਮਸਤਕ ਹੁੰਦੀ ਨਜ਼ਰ ਆ ਰਹੀ। ਸੋ ਇਹ ਚਵਲਾ ਮਾਰਨ ਦਾ ਇਹਨਾਂ ਨੇ ਠੇਕਾ ਲੈ ਲਿਆ ਜੇ।
ਜੀ
ਇਹ ਉਹ ਲੋਕ ਆ ਜਿਹੜੇ ਆਪ ਕਿਸੇ ਪਾਸੇ ਜੋਗੇ ਨਹੀਂ ਹੁੰਦੇ, ਡਰਦੇ, ਇਹ ਟਾਇਲਟ ਵੀ ਖੁੱਲ ਕੇ ਨਹੀਂ ਜਾਂਦੇ, ਉੱਥੇ ਵੀ ਕਹਿ ਦਿੰਦੇ ਕਿ ਬੂਹੇ ਤੇ ਖਲੋਤਾ ਰਹੀਂ, ਜੇ ਕੋਈ ਮਾੜੀ ਮੋਟੀ ਅੰਦਰੋਂ ਹੋਈ ਹਿਲਜੁਲ ਤੇ ਆ ਜਾਈਂ ਭਰਾ ਬਣ ਕੇ।
ਜੀ
ਮਤਲਬ ਕਿ ਸਿਕਿਉਰਿਟੀ ਤੋਂ ਬਿਨਾਂ ਖੁੱਲ ਕੇ ਜੰਗਲ ਪਾਣੀ ਵੀ ਨਹੀਂ ਜਾਂਦੇ।
ਹੂੰ
ਤੇ ਗੱਲਾਂ ਕਿ ਫੌਜ ਨਤਮਸਤਕ। ਸਰ, ਦੇਸ਼ ਜਿਹੜਾ ਹੁੰਦਾ ਹੈ ਨਾ, ਦੇਸ਼ ਦੀ ਜਿਹੜੀ ਆਰਮੀ ਹੈ ਸਾਡੀ, ਜਿਹੜੀ ਖਾਸ ਤੌਰ ਤੇ ਇੰਡੀਅਨ ਆਰਮੀ, ਇਹਦਾ ਇੱਕ ਇਤਿਹਾਸ ਹੈ, ਇਹਦੀ ਆਪਣੀ ਇੱਕ ਬਹਾਦਰੀ ਹੈ।
ਜੀ ਜੀ
ਇਹ ਡਿਸਪਲਿਨ ਫੌਜ ਆ, ਹਾਂ ਹੁਕਮ ਲੈਂਦੀ ਆ ਪਰ ਆਪਦੇ ਪੱਧਰ ਤੇ ਆਪਦੇ ਦਮ ਤੇ ਕੰਮ ਕਰਦੀ।
ਇਹ ਬਹੁਤ ਘਟੀਆ ਬਿਆਨ। ਹੁਣ ਇਹਨੇ ਵੀ ਕਹਿ ਦੇਣਾ ਮੈਨੂੰ ਮਾਫ ਕਰ ਦਿਓ ਜੀ। ਇੱਕ ਤੇ ਮਾਫੀ ਵੀਰ ਤੇ ਬਹੁਤ ਤਗੜੇ ਆ, ਸਾਵਰਕਰ ਤੋਂ ਲੈ ਕੇ ਇਹਦੀ ਹੁਣ ਤੱਕ ਦੀ ਜਿਹੜੀ ਵਿਰਾਸਤ ਆ ਉਹ ਚੱਲਦੀ ਮਾਫੀ ਤੇ ਆ।
ਜੀ
ਗੱਲ ਕਹਿ ਦੇਣੀ ਮਾਫੀ ਮੰਗ ਲੈਣੀ, ਗੱਲ ਕਹਿ ਦੇਣੀ ਮਾਫੀ ਮੰਗ ਲੈਣੀ, ਬਸ।
ਜੀ ਜੀ ਜੀ, ਗੱਲ ਤਾਂ ਇਹੀ ਹੈ ਜੀ। ਸੋ ਇੱਥੇ ਹੀ ਪ੍ਰੋਗਰਾਮ ਦਾ ਸਮਾਂ ਹੁੰਦਾ ਸਮਾਪਤ। ਸੋ ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸੋ ਇਹ ਸਨ ਸਾਡੇ ਨਾਲ ਮਿੰਟੂ ਗੁਰਸਰੀਆ ਜੀ, ਜਿਨ੍ਹਾਂ ਨੇ ਵੱਖ-ਵੱਖ ਖਬਰਾਂ ਦੇ ਉੱਤੇ ਚਾਨਣਾ ਪਾਇਆ। ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ? ਤੁਸੀਂ ਆਪਣੇ ਵਿਚਾਰ, ਰਾਏ, ਟਿੱਪਣੀਆਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਜੁੜੇ ਰਹੋ ਪੰਜਾਬੀ ਰੇਡੀਓ ਤੇ Punjabi TV USA ਦੇ ਨਾਲ। ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਬਰਕਰਾਰ ਰਹੇਗੀ। ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।